ਫਿਰ ਪਹਿਲਾਂ ਸੋਚ ਕੇ ਬੋਲਣਾ ਸੀ। ਇਹ ਚੰਗਾ ਕੰਮ ਲੱਭਿਆ ਲੋਕਾਂ ਨੂੰ ਗਾ*ਲ੍ਹਾਂ ਕੱਢ ਕੇ ਮੇਰੇ ਕੋਲ ਆ ਜਾਇਆ ਕਰੋ, ਮੈਨੂੰ ਹੁਣ ਮਾਰਨਗੇ ਜੀ ਇਹ, ਮੈਨੂੰ ਹੁਣ ਕੁੱਟਣਗੇ ਜੀ। ਵੀ ਪਹਿਲਾਂ ਆਪਦੇ ਹਿਸਾਬ ਨਾਲ ਬੋਲੋ। ਪਾਰਟੀ ਜਿਹੜੀਆਂ ਹੁਣ ਟਾਈਮ ਲੈਂਦੇ ਫਿਰਦੇ ਹੋ ਪ੍ਰਿਯੰਕਾ ਤੋਂ ਤੇ ਰਾਹੁਲ ਗਾਂਧੀ ਤੋਂ ਪਹਿਲਾਂ ਲੈ ਲੈਂਦੇ। ਤਰੀਕਾ ਹੁੰਦਾ ਕੋਈ ਦੱਸਣ ਦਾ, ਕੋਈ ਪਾਰਟੀ ਪਲੇਟਫਾਰਮ ਤੇ ਦੱਸੋ ਗੱਲ। ਉਦੋਂ ਤਾਂ ਪੱਤਰਕਾਰਾਂ ਦੇ ਸਵਾਲ ਮੁੱਕ ਜਾਂਦੇ ਸੀ, ਬੋਲੀ ਜਾਂਦੇ ਬੋਲੀ ਜਾਂਦੇ, ਸਾਰਾ ਕੁਝ ਕਰਤਾ, ਫਲਾਨਾ ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਬਾਕੀ ਸਾਰੇ ਗਲਤ ਨੇ ਤੇ ਇਹੀ ਠੀਕ ਨੇ। ਉਹ ਆਪਸ ਚ ਰੌਲਾ ਪੈ ਗਿਆ ਫਿਰ ਉਹਨਾਂ ਦਾ। ਦੇਖੋ, ਮੈਂ ਇਮਾਨਦਾਰੀ ਦਾ ਸਰਟੀਫਿਕੇਟ ਦੇਣ ਵਾਲਾ ਕੋਈ ਨਹੀਂ ਹੈਗਾ, ਠੀਕ ਹੈ। ਮੇਰੇ ਕੋਲੇ ਕੋਈ ਇਦਾਂ ਦਾ ਕੋਈ ਡਾਕੂਮੈਂਟ ਫਿਲਹਾਲ ਹੈ ਨਹੀਂ ਕਿ ਜਿਹਦੇ 'ਚ ਉਹਨਾਂ ਦੀ ਕੋਈ ਕਰਪਸ਼ਨ ਦਾ ਮੇਰੇ ਕੋਲੇ ਕੋਈ ਆਇਆ ਹੋਵੇ। ਮੈਂ ਤਾਂ ਪਬਲਿਕ ਕਰ ਦਿੰਦਾ ਹੁਣ ਨੂੰ। ਪਰ ਹਾਂ, ਮੈਨੂੰ ਇੰਨਾ ਕੁ ਉਹਨਾਂ ਨਾਲ ਸ਼ਿਕਵਾ ਹੈਗਾ ਕਿ ਜੇ ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ ਸੀ, ਬਹੁਤ ਵੱਡੀ ਮਿਨਿਸਟਰੀ ਹੈ, ਤਾਂ ਉਹ ਸ਼ਹਿਰਾਂ ਦੀ ਗੰਦਗੀ ਕੱਢ ਸਕਦੇ ਸੀ। ਸ਼ਹਿਰਾਂ ਸੀਵਰੇਜ ਦੀ ਪ੍ਰੋਬਲਮ ਹੈ, ਸਟਰੀਟ ਲਾਈਟਾਂ ਦੀ ਪ੍ਰੋਬਲਮ, ਚਲੋ ਅਸੀਂ ਕਰਨ ਲੱਗੇ ਹੋਏ ਹਾਂ, ਸੜਕਾਂ ਦੀ ਪ੍ਰੋਬਲਮ, ਸ਼ਹਿਰਾਂ ਦੇ ਪਾਰਕ, ਅਰਬਨ ਡਿਵੈਲਪਮੈਂਟ ਚਲੋ ਸ਼ਹਿਰਾਂ ਨਾਲ ਰਿਲੇਟਡ ਹੈ। ਉਸ ਤੋਂ ਬਾਅਦ ਉਹਨੂੰ ਉਹ ਤੋਂ ਵੱਡਾ ਵੀ ਮਹਿਕਮਾ ਮਿਲ ਗਿਆ ਸੀ, ਬਿਜਲੀ। ਬਿਜਲੀ ਤਾਂ ਸਾਰੇ ਪੰਜਾਬ ਦੀ ਪ੍ਰੋਬਲਮ ਸੀ ਤੇ ਅਸੀਂ ਵੀ ਬਿਜਲੀ ਫ੍ਰੀ ਕੀਤੀ ਹੈ। ਸਿੱਧੂ ਸਾਹਿਬ ਸੰਭਾਲਦੇ ਆ ਉਹਦਾ ਮੰਤਰਾਲੇ ਦਾ, ਕਹਿੰਦੇ ਮੈਂ 600 ਯੂਨਿਟ ਫ੍ਰੀ ਕਰੂੰਗਾ। ਜੇ ਕੈਪਟਨ ਅਮਰਿੰਦਰ ਸਿੰਘ ਮਨਾ ਕਰ ਦਿੰਦੇ ਤਾਂ ਦੱਸ ਦਿੰਦੇ ਲੋਕਾਂ ਨੂੰ, ਮੈਂ ਤਾਂ ਕਰਨ ਨੂੰ ਫਿਰਦਾ, ਕੈਪਟਨ ਅਮਰਿੰਦਰ ਨਹੀਂ ਕਰਨ ਦਿੰਦਾ, ਤਾਂ ਵੀ ਸਿੱਧੂ ਹੀਰੋ ਸੀ। ਜੇ ਮੰਨ ਲੈਂਦੇ ਤਾਂ ਵੀ ਸਿੱਧੂ ਹੀਰੋ ਸੀ, ਵਿਨ ਵਿਨ ਸਿਚੁਏਸ਼ਨ ਸੀ। ਪਰ ਜਦੋਂ ਨਾ ਖੇਡਣਾ ਨਾ ਖੇਡਣ ਦੇਣਾ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ 6-6 ਮਹੀਨੇ ਫਾਈਲਾਂ ਨਹੀਂ ਸਾਈਨ ਕਰਦਾ ਸੀ। ਤੁਸੀਂ ਬਲੀਵ ਕਰਿਓ ਕਿ 3.5 ਸਾਲ ਚ ਹੁਣ ਜਦੋਂ ਤੇ ਮੈਂ ਕਾਰਜਭਾਰ ਸੰਭਾਲਿਆ, 12,500 ਫਾਈਲਾਂ ਸਾਈਨ ਕਰਤੀਆਂ ਮੈਂ। ਮੇਰੇ ਸਾਈਨਾਂ ਕਰਕੇ ਕੋਈ ਤਰੱਕੀ ਰੁਕ ਜੇ, ਮੈਂ ਚਾਹੁੰਦਾ ਨਹੀਂ। ਤੇ ਇਹੀ ਤਾਂ ਕੰਮ ਦਿੱਤਾ ਲੋਕਾਂ ਨੇ ਸਾਨੂੰ, ਤੇ ਅਸੀਂ ਹੱਥ ਬੰਨ੍ਹ ਕੇ ਇਹ ਕੰਮ ਲਿਆ ਕਿ ਸਾਨੂੰ ਇਹ ਕੰਮ ਦਿਓ, ਅਸੀਂ ਨਿਭਾਵਾਂਗੇ। ਤੇ ਅਸੀਂ ਸਾਈਨ ਵੀ ਨਾ ਕਰੀਏ। 3-3 ਵਜੇ ਤੱਕ, 2-2 ਵਜੇ ਤੱਕ ਇੱਥੇ ਅਫਸਰਾਂ ਨੂੰ ਬਿਠਾਈ ਰੱਖਦੇ ਸੀ, ਸਵੇਰੇ 8 ਵਜੇ ਬੁਲਾ ਕੇ। ਉਹੀ ਅਫਸਰ ਨੇ। ਮੈਂ 7:30 ਵਜੇ ਪਹਿਲੀ ਫਾਈਲ ਤੇ ਸਾਈਨ ਕਰ ਦਿੰਦਾ ਸਵੇਰੇ, ਛੋਟਾ ਹਾਥੀ ਭਰ ਲਿਆਉਂਦਾ ਤੜਕੇ। ਕੱਲੀ ਕੱਲੀ ਫਾਈਲ ਮੈਂ ਦੇਖ ਕੇ ਸਾਈਨ ਕਰਦਾ, ਇਹਦਾ ਨੁਕਸਾਨ ਤਾਂ ਨਹੀਂ ਹੈ ਕੋਈ ਲੋਕਾਂ ਨੂੰ ਇਹ ਸਾਈਨ ਕਰਨ ਨਾਲ। ਤੇ ਸਿੱਧੂ ਸਾਹਿਬ ਨੇ ਫੋਨ ਮੰਤਰਾਲੇ ਨਹੀਂ ਸੰਭਾਲਿਆ ਤੇ ਜਿਹੜਾ ਮੈਂ ਮੰਤਰਾਲੇ ਸੀ ਉਹਦੇ ਫਾਈਲਾਂ ਨਹੀਂ ਸਾਈਨ ਕੀਤੀਆਂ। ਇਹ ਅਸਲ 'ਚ ਨਾ ਮੈਂ ਦੱਸਦਾ, ਰਾਹੁਲ ਗਾਂਧੀ ਦੀ ਤੇ ਨਵਜੋਤ ਸਿੱਧੂ ਦੀ ਇੱਕੋ ਹੀ ਪ੍ਰੋਬਲਮ ਹੈ। ਰਾਹੁਲ ਗਾਂਧੀ ਕਹਿੰਦਾ ਵੀ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਬਣਾਓ, ਮੈਂ ਲੋਕਾਂ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਕੁਝ ਕਰਕੇ ਦਿਖਾ, ਫਿਰ ਤੈਨੂੰ ਪ੍ਰਧਾਨ ਮੰਤਰੀ ਬਣਾਵਾਂਗੇ। ਆਹੀ ਗੱਲ ਨਵਜੋਤ ਸਿੱਧੂ ਕਹਿੰਦਾ, ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾਓ, ਮੈਂ ਪੰਜਾਬ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਪੰਜਾਬ ਵਾਸਤੇ ਕੁਝ ਕਰਕੇ ਦਿਖਾ, ਤੈਨੂੰ ਤਾਂ ਮੁੱਖ ਮੰਤਰੀ ਬਣਾਵਾਂਗੇ। ਇੱਥੇ ਫਸਿਆ ਪਿਆ ਪੇਚ ਇਹਨਾਂ ਦਾ। ਫਿਰ ਪਹਿਲਾਂ ਸੋਚ ਕੇ ਬੋਲਣਾ ਸੀ।
ਇਹ ਚੰਗਾ ਕੰਮ ਲੱਭਿਆ ਲੋਕਾਂ ਨੂੰ, ਗਾਲਾਂ ਕੱਢ ਕੇ ਮੇਰੇ ਕੋਲ ਆ ਜਾਇਆ ਕਰੋ, ਮੈਨੂੰ ਹੁਣ ਮਾਰਨਗੇ ਜੀ ਇਹ, ਮੈਨੂੰ ਹੁਣ ਕੁੱਟਣਗੇ ਜੀ। ਵੀ ਪਹਿਲਾਂ ਆਪਦੇ ਹਿਸਾਬ ਨਾਲ ਬੋਲੋ। ਪਾਰਟੀ ਜਿਹੜੇ ਜਿਹੜੀਆਂ ਹੁਣ ਟਾਈਮ ਲੈਂਦੇ ਫਿਰਦੇ ਹੋ ਪ੍ਰਿਯੰਕਾ ਤੋਂ ਤੇ ਰਾਹੁਲ ਗਾਂਧੀ ਤੋਂ, ਪਹਿਲਾਂ ਲੈ ਲੈਂਦੇ। ਤਰੀਕਾ ਹੁੰਦਾ ਕੋਈ ਦੱਸਣ ਦਾ, ਕੋਈ ਪਾਰਟੀ ਪਲੇਟਫਾਰਮ ਤੇ ਦੱਸੋ ਗੱਲ। ਉਦੋਂ ਤਾਂ ਪੱਤਰਕਾਰਾਂ ਦੇ ਸਵਾਲ ਮੁੱਕ ਜਾਂਦੇ ਸੀ, ਬੋਲੀ ਜਾਂਦੇ, ਬੋਲੀ ਜਾਂਦੇ, ਸਾਰਾ ਕੁਝ ਕਰਤਾ, ਫਲਾਨਾ ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਬਾਕੀ ਸਾਰੇ ਗਲਤ ਨੇ ਤੇ ਇਹੀ ਠੀਕ ਨੇ। ਉਹ ਆਪਸ ਚ ਰੌਲਾ ਪੈ ਗਿਆ ਫਿਰ ਉਹਨਾਂ ਦਾ।